ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਜੁੱਦ ਜੜੀ ਆ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਜਿਤ ਪੋਲਰ ਜੀ ਤਰਨਪੀਰ ਸੌਂਦ ਜੀ ਅਮਨ ਅਰੋੜਾ ਜੀ ਡਾਕਟਰ ਬਲਬੀਰ ਜੀ ਇਹ ਸਾਰੇ ਮੈਂਬਰ ਸਾਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਆ ਪਹਿਲੀ ਮੀਟਿੰਗ ਤਰਨਤਾਰ ਨਾਲ ਔਰ ਸੈਕੰਡ ਮੀਟਿੰਗ ਪਠਾਨਕੋਟਾ ਥਰਡ ਮੀਟਿੰਗ ਜਿਹੜੀ ਗੁਰਦਾਸਪੁਰਾ ਸੋ ਸਾਰੇ ਅਫਸਰ ਸਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਹਿਬਾਨ ਨੇ ਯਕੀਨ ਦਿਵਾਇਆਗਾ ਕਿ ਤਰਨਤਾਰ ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ ਬਹੁਤ ਅੱਛੀ ਗੱਲ ਆ ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ ਆਪਣੀਆਂ ਸਬਡਿਵੀਜ਼ਨਾਂ ਦੀ ਗੱਲ ਕੀਤੀ ਆ ਸੋ ਸਾਰੇ ਐਮਐਲਏ ਸਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਬੰਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ 80 ਪਿੰਡਾਂ ਨੇ 80 ਪਿੰਡਾਂ ਨੇ ਮਤੇ ਪਾਏ ਨੇ ਰੈਜ਼ੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ ਨਸ਼ਿਆਂ ਨੂੰ ਖਤਮ ਕਰਾਂਗੇ ਸੋ ਇਸੇ ਤਰ੍ਹਾਂ ਦਾ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਹਿਬਾਨ ਨੇ ਸਾਰੇ ਚੀਰਮੈਨ ਸਹਿਬਾਨ ਨੇ ਲਿਆ ਆਗਾ ਔਰ ਸਾਰੇ ਅਫਸਰ ਸਹਿਬਾਨ ਨੇ ਯਕੀਨ ਦਿਵਾਇਆਗਾ ਕਿ ਅਸੀਂ ਸਾਰੇ ਖੁਦ ਨਾਲ ਲੱਗ ਕੇ ਪਿੰਡ ਪਿੰਡ ਜਾਵਾਂਗੇ ਇਸ ਵਿੱਚ ਮੈਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ ਉੱਥੇ ਸੁਸਾਇਟੀ ਨੂੰ ਜਿਹੜੀ ਆ ਸਮਾਜ ਨੂੰ ਵੀ ਨਾਲ ਲੈ ਕੇ ਚਲਾ ਜਾਊ ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ ਜਾ ਤੱਕ ਲੋਕ ਨਾਲ ਨਹੀਂ ਚੱਲਦੇ ਜਦ ਤੱਕ ਚੁਣੇ ਹੋਏ ਪਤਰੀ ਨਾਲ ਨਹੀਂ ਚੱਕਤੇ ਮੈਂ ਸਮਝਦਾ ਮਹਿਮ ਜਿਹੜੀ ਉਹ ਸਫਲ ਨਹੀਂ ਹੋ ਸਕਦੀ ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ ਔਰ ਇਸ ਤੋਂ ਬਿਨਾ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਉਹ ਤੁਰੰਤ ਤਰਜੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ 87 ਪਿੰਡ 87 ਬਲੇਜ਼ਰ ਜਿਹੜੇ ਨੇ ਗੋ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ ਵਾਲੀਬਾਲ ਦੇ ਕਿਟਾਂ ਵੰਡੀਆਂ ਜਾਣਗੀਆਂ ਵਾਲੀਬਾਲ ਦੇ ਨੈਟ ਦਿਲਵਾਏ ਜਾਣਗੇ ਯਾਨੀ ਕਿ ਸਪੋਰਟਸ ਵਾਲ ਸਪੋਰਟਸ ਵੱਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ ਪਰ ਲੇਕਿਨ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ ਸਪੋਰਟਸ ਵੱਲ ਆ ਜਾਵੇ ਸੋ ਮੈਂ ਸਮਝਦਾਗਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂਆਤ ਕੀਤੀ ਆ ਉਹਦੇ ਅੰਦਰ ਪਰਮਾ ਹੰਗਾਰਾ ਜਿਹੜਾ ਉਹ ਜ਼ਿਲ੍ਹਾ ਤਰਨਤਾਰਨ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾਗਾ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਰਹੀਆਂ ਕਿ ਕਿਸੇ ਕਿਸਮ ਦੀ ਜੜੀ ਆ ਉਹ ਟਿੱਲ برداشت ਨਹੀਂ ਹੋਊਗੀ ਕੋਈ ਵੀ ਬੰਦਾ ਪੋਲਿਟਿਕਲੀ ਇੰਟਰਫੇਅਰ ਨਹੀਂ ਕਰੂਗਾ ਕੋਈ ਵੀ ਕਿਸੇ ਨੂੰ ਛਡਾਉਣ ਦੀ ਗੱਲ ਨਹੀਂ ਕਰੂਗਾ ਕੋਈ ਵੀ ਕਿਸੇ ਕੰਮ ਚ ਇਨਵੋਲਵ ਨਹੀਂ ਹੋਊਗਾ ਬਲਕਿ ਜਿੱਥੇ ਨਸ਼ਿਆਂ ਨੇਗੇ ਇਸ ਮਹਿਮ ਹੋਊਗੀ ਉਹਨੂੰ ਹੋਰ ਸਟਰੋਂਗ ਕਰਨ ਲਈ ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਢ ਤੇ ਇਕੱਠੋ ਕੇ ਉਸ ਲੜਾਈ ਦਾ ਸਾਥ ਦੇਣਗੇ ਔਰ ਇਹ ਵੀ ਨਾਲ ਦੀ ਨਾਲ ਹੋਇਆਗਾ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ ਉਹ ਇੱਕ ਅਲੱਗ ਪ੍ਰਕਿਰਿਆ ਗਈ ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ ਸੋ ਉਹ ਸਾਰੇ ਡਿਊਟੀ ਜਿਹੜੇ ਨੇ ਤੰਦੇ ਹੀ ਨਾ ਨਿਭਾਉਣਗੇ ਔਰ ਇਸ ਤੋਂ ਬਿਨਾ ਜਿਹੜੇ ਡਰੱਗ ਪੈਡਲਰ ਜਿਨ੍ਹਾਂ ਡਰੱਗ ਪੈਡਲਰ ਨੇ ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ ਲੋਕਾਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਲਾਈਆ ਔਰ ਸੋਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਈਡੈਂਟੀਫਾਈ ਕੀਤੀ ਜਾ ਰਹੀ ਆ ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿੰਨਾਂ ਦੀ ਤਾਂ ਅਟੈਚ ਹੋ ਚੁੱਕੀ ਆ ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨੇਗੀਆਂ ਤਾਂ ਜਿਹੜੀ ਅਟੈਚ ਨਹੀਂ ਹੋਈ ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ ਉਹ ਨਜਾਇਜ਼ ਕਮਾਈ ਜਿਹੜੀ ਕੀਤੀ ਹੈ ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ